ਜਿਹੜੀ ਇਹ ਚੋਣ ਹੈ, ਤੁਸੀਂ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਝੰਡੇ ਥੱਲੇ ਲੜੋਗੇ ਜਾਂ ਕਿਵੇਂ?
ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਹਾਂ ਵੀ ਇਕੱਠੇ ਹਾਂ, ਪਹਿਲਾਂ ਤੋਂ ਹੀ ਇਕੱਠੇ ਸੀ। ਜਿਮਨੀ ਚੋਣ ਦੇ ਵਿੱਚ ਵੀ ਅਸੀਂ ਹਮੇਸ਼ਾ ਡਟ ਕੇ ਸਾਥ ਦਿੱਤਾ। ਇਹਨਾਂ ਨੇ ਵੀ ਜਦੋਂ 22 ਦੇ ਵਿੱਚ ਇਲੈਕਸ਼ਨ ਲੜੀ ਆ ਮੌੜ ਤੋਂ, ਇਹਨਾਂ ਨੇ ਸਾਨੂੰ ਉਸ ਵੇਲੇ ਸਮਰਥਨ ਦਿੱਤਾ ਸੀ। ਸਾਡਾ ਆਜ਼ਾਦ ਤੌਰ ਤੇ ਅਸੀਂ ਲੜ ਰਹੇ ਹਾਂ ਜੀ ਚੋਣ।
ਕਿ punjab ਦੇ ਹੱਕ ਦੇ ਆ, punjab ਦੇ ਲੋਕਾਂ ਦੇ ਹੱਕ ਦੇ ਆ, ਸਿੱਖਾਂ ਦੇ ਹੱਕ ਦੇ ਨੇ, ਪਰ punjab ਦੇ ਲੋਕ ਵੀ ਤੁਹਾਡੇ ਨਾਲ ਕਿਉਂ ਨਹੀਂ ਆ ਰਹੇ ਨਾਲ ਨੇ?
ਫਿਰ 4 ਤਰੀਕ ਤੱਕ ਉਡੀਕ ਲਓ, ਦੇਖ ਲਓ ਕਿਵੇਂ ਰਿਜ਼ਲਟ ਆਉਂਦੇ ਆ।
ਮਾਨ ਸਾਹਿਬ, ਤੁਸੀਂ ਖੁਦ ਲੜੋਗੇ ਚੋਣ ਇਸ ਵਾਰ ਕਿ ਨਹੀਂ ਲੜੋਗੇ? ਪ੍ਰਚਾਰ ਕਰੋਗੇ?
ਤੇ ਮੇਰੀ ਕੋਈ ਲੱਤ ਟੁੱਟੀ ਹੈ ਜਿਹੜੀ ਮੈਂ ਨਹੀਂ ਲੜੂੰਗਾ?
ਲੜੋਗੇ?
ਕਿ ਜਿਹੜਾ ਸਿਆਸਤਦਾਨ ਹੈ, ਉਹ ਜਿਹੜਾ ਇਲੈਕਸ਼ਨਾਂ ਤੋਂ ਭਗੌੜਾ ਹੋ ਜਾਂਦਾ, ਫਿਰ ਉਹ ਜਮਹੂਰੀਅਤ ਪਸੰਦ ਤਾਂ ਨਹੀਂ ਨਾ ਹੁੰਦਾ। ਜੇ ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਲਿਖਿਆ ਕਰੋਗੇ, ਤੁਹਾਨੂੰ ਅਜੀਬ ਨਹੀਂ ਲੱਗੂਗਾ?
ਇਸ ਕਰਕੇ punjab ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਤੁਹਾਡੇ ਰਾਹੀਂ ਕਿ ਇਸ ਵਾਰੀ ਘੱਟੋ ਘੱਟ ਉਹ ਬੰਦੇ ਜ਼ਰੂਰ ਚੁਣ ਕੇ ਭੇਜੋ ਜਿਹੜੀ ਸਾਡੀ ਆਵਾਜ਼ ਠੋਕ ਕੇ ਰੱਖਣਾ punjab ਦੀ, ਸਾਡੇ ਹੱਕਾਂ ਦੀ ਗੱਲ ਕਰਨ। ਅੱਜ ਅਸੀਂ ਇਹ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਵੀ ਅਸੀਂ punjab ਦੀ ਗੱਲ ਭਾਈ ਇੱਕ ਠੋਕ ਕੇ ਕਰਾਂਗੇ ਪਾਰਲੀਮੈਂਟ 'ਚ। ਅਸੀਂ ਜਿੰਨੀਆਂ ਵੀ ਹਮਖਿਆਲੀ ਧਿਰਾਂ ਪਾਰਟੀਆਂ ਨੇ, ਹੋਰ ਵੀ ਸਾਡਾ ਚੱਲ ਰਿਹਾ ਯਤਨ ਕਿ ਜਿਹੜੇ ਸਾਡੀ ਸੋਚ ਦੇ ਵਿਚਾਰਧਾਰਾ ਦੇ ਬੰਦੇ ਹੈਗੇ ਆ, ਉਹਨਾਂ ਨਾਲ ਜਿਹੜਾ ਅਸੀਂ ਇਕੱਠੇ ਹੋ ਕੇ ਚੱਲਾਂਗੇ।
ਜਿਹੜੀ ਇਹ ਚੋਣ ਹੈ, ਤੁਸੀਂ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਝੰਡੇ ਥੱਲੇ ਲੜੋਗੇ ਜਾਂ ਕਿਵੇਂ?
ਤੁਹਾਡੀ ਜਿਹੜੀ
ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਹਾਂ ਵੀ ਇਕੱਠੇ ਹਾਂ, ਪਹਿਲਾਂ ਤੋਂ ਹੀ ਇਕੱਠੇ ਸੀ। ਜਿੰਨੇ ਵੀ ਮਾਨ ਸਾਹਿਬ ਦੀ 19 ਵਾਲੀ ਚੋਣ ਦੇ ਵਿੱਚ ਵੀ, ਜਿਮਨੀ ਚੋਣ ਦੇ ਵਿੱਚ ਵੀ ਅਸੀਂ ਹਮੇਸ਼ਾ ਡਟ ਕੇ ਸਾਥ ਦਿੱਤਾ। ਇਹਨਾਂ ਨੇ ਵੀ ਜਦੋਂ 22 ਦੇ ਵਿੱਚ ਇਲੈਕਸ਼ਨ ਲੜੀ ਆ ਮੌੜ ਤੋਂ, ਇਹਨਾਂ ਨੇ ਸਾਨੂੰ ਉਸ ਵੇਲੇ ਸਮਰਥਨ ਦਿੱਤਾ ਸੀ।
ਇਹ ਸਮਰਥਨ ਕਹਿਣ ਦਾ ਮਤਲਬ ਚੋਣ ਨਿਸ਼ਾਨ ਕਿਹੜਾ ਤੇ ਚੋਣ ਲੜੋਗੇ?
ਅਸੀਂ ਉਹੀ ਕਹਿ ਰਹੇ ਹਾਂ ਸੀ ਵੀ ਤੁਹਾਡਾ ਆਪਦਾ ਪਾਰਟੀ ਦਾ ਨਾਮ ਕੀ ਰਹੂਗਾ?
ਸਾਡਾ ਆਜ਼ਾਦ ਤੌਰ ਤੇ ਅਸੀਂ ਲੜ ਰਹੇ ਹਾਂ ਜੀ ਚੋਣ।
ਪਰ ਜਦੋਂ ਤੁਸੀਂ ਕਹਿ ਰਹੇ ਹੋ ਕਿ 2019 ਤੋਂ ਜਾਂ ਉਦੋਂ ਪਹਿਲਾਂ ਤੋਂ ਤੁਸੀਂ ਹਮਖਿਆਲੀ ਹੋ, ਤਾਂ ਤੁਸੀਂ ਪਾਰਟੀ 'ਚ ਸ਼ਾਮਲ ਨਹੀਂ ਹੋਏ, ਉਹਦੀ ਵਜ੍ਹਾ?
ਉਹ ਕੋਈ ਨਿੱਜੀ ਵਿਚਾਰ ਨੇ ਜੀ ਮੇਰੇ।
ਨਿੱਜੀ ਵਿਚਾਰ ਮਿਲਦੇ ਨਹੀਂ ਮਤਲਬ ਮਤਭੇਦ ਵੀ ਹੈ।
ਨਹੀਂ, ਨਹੀਂ, ਵਿਚਾਰ ਮਿਲਦੇ ਆ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿਸੇ ਪਾਰਟੀ ਦੇ ਨਾਲ ਹੀ ਰਲ ਕੇ ਚੱਲਣਾ ਹੁੰਦਾ। ਬਹੁਤ ਪਾਰਟੀਆਂ ਗੱਠਜੋੜ 'ਚ ਵੀ ਆਉਂਦੀਆਂ ਨੇ, ਬਹੁਤ ਹੋਰ ਤਰ੍ਹਾਂ ਵੀ ਨੇ। ਜਿਵੇਂ ਕਿਸਾਨਾਂ ਨੇ ਵੀ ਉਸ ਵੇਲੇ ਸਾਡਾ ਸਹਿਯੋਗ ਕੀਤਾ ਸੀ। ਹੁਣ ਕਿਸਾਨ ਤਾਂ ਫਿਰ ਚੋਣ ਲੜਦੇ ਹੀ ਨਹੀਂ ਹੈਗੇ, ਵਿਚਾਰਧਾਰਾ ਸਾਡੀ ਕਿਸਾਨਾਂ ਨਾਲ ਵੀ ਰਲਦੀ ਹੈ।
ਠੀਕ ਹੈ।
ਹੁਣ ਤੁਸੀਂ ਫਿਰ ਆਜ਼ਾਦ ਦੇ ਤੌਰ ਤੇ ਲੜ ਰਹੇ ਹੋ ਜੀ?
ਆਜ਼ਾਦ ਲੜ ਰਹੇ ਹਾਂ,
ਮਾਨ ਸਾਹਿਬ ਦਾ ਸਮਰਥਨ ਹੈ।
ਇਹਨਾਂ ਦਾ ਸਮਰਥਨ ਅਸੀਂ ਸੰਗਰੂਰ ਚ ਇਹਨਾਂ ਨਾਲ।
ਮਾਨ ਸਾਹਿਬ, ਜਿਸ ਤਰ੍ਹਾਂ ਹੁੰਦਾ ਹੈ ਕਿ ਦੇਖਿਆ ਗਿਆ ਕਿ ਵੈਸੇ ਤਾਂ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਹੁੰਦੀਆਂ ਕਿ ਜਿਹੜੀ ਗੰਦਗੀ ਸਾਫ਼ ਕਰਨੀ ਆ ਜਾਂ ਜਿਹੜਾ ਗੰਦਾ ਮਾਹੌਲ ਆ ਉਹਨੂੰ ਠੀਕ ਕਰਨਾ, ਫਿਰ ਉਹ ਠੀਕ ਕਿਵੇਂ ਹੋਊਗਾ? ਤੁਸੀਂ ਤਾਂ ਇਕੱਲੇ ਰਹਿ ਜਾਂਦੇ ਹੋ, ਸਰਕਾਰਾਂ ਹੋਰਾਂ ਦੀਆਂ ਹੁੰਦੀਆਂ, ਭਾਵੇਂ punjab 'ਚ ਹੋਵੇ ਭਾਵੇਂ ਉੱਪਰ ਹੋਵੇ।
ਮੈਂ ਤੁਹਾਨੂੰ ਦੱਸਦਾ ਕਿ ਸਾਡੇ ਨਾਲ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਜਿਹੜੇ ਸਿੱਖਾਂ ਨੂੰ ਮਾਰਿਆ ਜਾ ਰਿਹਾ ਹੈ, ਉਹਦੀ ਸਪੋਰਟ ਹੀ ਹੈ ਨਹੀਂ ਗੀ ਕਿਸੇ ਪਾਸੇ।
ਹਾਂਜੀ,
ਸਾਡੇ ਜਿਹੜੇ ਇਸ਼ੂਜ਼ ਨੇ ਉਹਦੇ 'ਤੇ ਕੋਈ ਵੀ ਇਹ ਇੰਡੀਆ ਦੀ ਪਾਰਟੀ ਸਾਨੂੰ ਸਪੋਰਟ ਹੀ ਨਹੀਂ ਕਰਦੀ। ਉਹ ਤਾਂ ਪਾਰਲੀਮੈਂਟ ਦੇ ਵਿੱਚ ਡਰਦੇ ਆ ਕਿ ਇਹ ਜੇ ਅਸੀਂ ਕਹਿ ਤਾ ਤੇ ਅਸੀਂ ਤਾਂ ਕੌਮੀਅਤ ਤੇ ਨੈਸ਼ਨੈਲਿਟੀ ਦੇ ਖਿਲਾਫ ਗੱਲ ਕਰਾਂਗੇ। ਜੇ ਸਿੱਖਾਂ ਦੀ ਗੱਲ ਕੀਤੀ, ਉਹਨਾਂ ਨੂੰ ਬਾਹਰ ਦੇ ਦੇਸ਼ਾਂ ਦੇ ਵਿੱਚ ਬਤੌਰ ਪਾਲਿਸੀ ਬੀਜੇਪੀ ਦੀ ਮਾਰਿਆ ਜਾ ਰਿਹਾ, ਤੇ ਜੇ ਉਹਦੇ ਖਿਲਾਫ ਅਸੀਂ ਗੱਲ ਕਰਾਂਗੇ ਤਾਂ ਇਹ ਅਸੀਂ ਕੌਮੀਅਤ ਤੇ ਨੈਸ਼ਨੈਲਿਟੀ ਤੋਂ ਦੂਰ ਚਲੇ ਜਾਵਾਂਗੇ। ਹੁਣ ਤੁਸੀਂ ਦੱਸੋ ਕਿਹਦੇ ਨਾਲ ਅਸੀਂ ਕਰੀਏ?
ਮੰਨ ਲਈ ਤੁਹਾਡੀ ਗੱਲ ਕਿ ਪਾਰਟੀਆਂ ਤੁਹਾਡੇ ਨਾਲ ਗੱਲ ਨਹੀਂ ਕਰਦੀਆਂ ਤੁਹਾਡੇ ਮੁੱਦਿਆਂ ਤੇ।
ਹਾਂ, ਹਾਂਜੀ,
ਤੁਹਾਡੇ ਮੁੱਦੇ ਜਿਹੜੇ ਹੈਗੇ ਪੰਜਾਬ ਹਿਤੈਸ਼ੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਹੱਕ ਦੇ ਆ, ਪੰਜਾਬ ਦੇ ਲੋਕਾਂ ਦੇ ਹੱਕ ਦੇ ਆ, ਸਿੱਖਾਂ ਦੇ ਹੱਕ ਦੇ ਨੇ, ਪਰ ਪੰਜਾਬ ਦੇ ਲੋਕ ਵੀ ਤੁਹਾਡੇ ਨਾਲ ਕਿਉਂ ਨਹੀਂ ਆ ਰਹੇ ਫਿਰ?
ਹਾਂਜੀ। ਨਾ ਫਿਰ ਮੈਂ ਐਮਪੀ ਤਾਂ ਬਣ ਕੇ ਇੱਥੇ ਬੈਠਾ ਹੈਗਾ।
ਨਹੀਂ, ਤੁਸੀਂ, ਮੈਂ ਮੰਨਦਾ ਜੀ, ਇੱਕ ਐਮਪੀ ਤੋਂ ਉੱਥੋਂ ਬਣਦੇ ਹੋ, ਵਾਕਈ ਵਧੀਆ ਗੱਲ ਆ, ਤੁਸੀਂ ਜਿੱਤਦੇ ਵੀ ਹੋ।
ਹਾਂ,
ਮੇਰੇ ਕਹਿਣ ਦਾ ਮਤਲਬ ਬਾਕੀ ਪੰਜਾਬ ਨਾਲ ਨਹੀਂ ਆ।
ਇਹ 4 ਤਰੀਕ ਤੱਕ ਉਡੀਕ ਲਓ, ਦੇਖ ਲਓ ਕਿਵੇਂ ਰਿਜ਼ਲਟ ਆਉਂਦੇ ਆ।
ਠੀਕ ਹੈ,
ਹੋਰ ਕਿਸੇ ਪਾਰਟੀ ਨੇ ਤਾਂ ਕੈਂਡੀਡੇਟ ਹੀ ਨਹੀਂ ਖੜ੍ਹੇ ਕੀਤੇ ਡਰਦਿਆਂ ਨੇ।
ਠੀਕ,
ਸਿਰਫ ਆਪਣੀ ਪਾਰਟੀ ਖੜ੍ਹੀ ਕਰ ਰਹੀ ਹੈ, ਕਿਉਂ ਕਰਕੇ ਉੱਥੇ ਲੋਕਾਂ ਦੀ ਡਿਮਾਂਡ ਹੈ ਕਿ ਅਕਾਲੀ ਦਲ ਅੰਮ੍ਰਿਤਸਰ ਦੇ ਕੋਲੇ ਸਿਰਫ ਇਹ ਸਾਰੇ ਸਵਾਲ ਹੈਗੇ ਹੈ, ਸਾਰਾ ਇਹ ਜੋ ਕੁਛ ਹੋ ਰਿਹਾ ਹੈ ਇਹ ਉਹਦੇ ਖਿਲਾਫ ਹੈਗੇ ਹੈ, ਤੇ ਸਾਡੀ ਪਾਰਟੀ ਦੀ ਸਪੋਰਟ ਸਾਰੇ ਪਾਸੇ ਹੈਗੀ ਹੈ ਜਿੱਥੇ ਸਾਡੇ ਕੈਂਡੀਡੇਟਸ ਖੜ੍ਹ ਗਏ ਹੈ।
ਹਾਂਜੀ, ਠੀਕ ਹੈ।
ਮਾਨ ਸਾਹਿਬ, ਕਿੰਨੇ ਕੁ ਕੈਂਡੀਡੇਟ ਆਪਣਾ ਤੁਸੀਂ ਐਲਾਨ ਕਰਤੇ ਹਾਲੇ ਤੱਕ ਜੀ 13 ਚੋਂ ਜੀ?
ਨੌ ਕਰਤੇ ਜੀ।
ਨੌ ਕਰਤੇ
ਮਾਨ ਸਾਹਿਬ, ਤੁਸੀਂ ਖੁਦ ਲੜੋਗੇ ਚੋਣ ਇਸ ਵਾਰ ਕਿ ਨਹੀਂ ਲੜੋਗੇ? ਪ੍ਰਚਾਰ ਕਰੋਗੇ?
ਤੇ ਮੇਰੀ ਕੋਈ ਲੱਤ ਟੁੱਟੀ ਹੈ ਜਿਹੜੇ ਮੈਂ ਨਹੀਂ ਲੜੂੰਗਾ?
ਲੜੋਗੇ?
ਮਾਨ ਸਾਹਿਬ,
ਨਹੀਂ ਲੜੋਗੇ ਮਾਨ ਸਾਹਿਬ?
ਔਰ ਇਹ ਮੇਰਾ ਮਤਲਬ ਹੈ ਕਿ ਜਿਹੜਾ ਸਿਆਸਤਦਾਨ ਹੈ ਉਹ ਜਿਹੜਾ ਇਲੈਕਸ਼ਨਾਂ ਤੋਂ ਭਗੌੜਾ ਹੋ ਜਾਂਦਾ, ਫਿਰ ਉਹ ਜਮਹੂਰੀਅਤ ਪਸੰਦ ਤਾਂ ਨਹੀਂ ਨਾ ਹੁੰਦਾ।
ਮਾਨ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਜੀ।
ਸੰਗਰੂਰ ਤੋਂ ਲੜੋਗੇ?
ਲੱਖਾ ਜੀ, ਹੋਰ ਵੀ ਕਿਸੇ ਪਾਰਟੀ ਦਾ ਸਮਰਥਨ
ਸੰਗਰੂਰ ਤੋਂ,
ਨਾ ਜੇ
ਤੁਹਾਨੂੰ ਹੁਣ ਤੱਕ ਮਿਲਿਆ ਜੀ?
ਸੰਗਰੂਰ ਤੋਂ ਹੀ ਲੜੋਗੇ ਫਿਰ?
ਤੁਸੀਂ ਲੇਖਾਕਾਰ ਹੈਗੇ ਹੋ, ਜਰਨਲਿਸਟ ਹੋ, ਜੇ ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਲਿਖਿਆ ਕਰੋਗੇ, ਤੁਹਾਨੂੰ ਅਜੀਬ ਨਹੀਂ ਲੱਗੂਗਾ, ਹੈ ਨਾ?
ਨਹੀਂ, ਸੰਗਰੂਰ ਤੋਂ ਲੜੋਗੇ ਜਾਂ
ਹਾਂ, ਹੁਣ ਜੇ ਮੈਂ ਸਿਆਸੀ ਬੰਦਾ, ਪੋਲੀਟੀਸ਼ਨ ਹੈ, ਸਿਟਿੰਗ ਐਮਪੀ ਹੈ, ਤਾਂ ਇਹ ਤਾਂ ਮੈਂ ਤਾਂ ਲੜੂੰਗਾ ਹੀ।
ਸੰਗਰੂਰ ਤੋਂ?
ਪਰ ਉਹ ਤਾਂ ਪੁੱਛ ਰਿਹਾ ਨਾ ਜੀ, ਹਰਸਿਮਰਤ ਬਾਦਲ ਵੀ ਤਾਂ ਐਮਪੀ ਹੈ ਨਾ ਇੱਥੋਂ, ਉਹਨਾਂ ਨੇ ਆਪਦਾ ਨਾਮ ਅਨਾਉਂਸ ਨਹੀਂ ਕੀਤਾ ਹਜੇ ਤੱਕ, ਤਾਂ ਪੁੱਛ ਲੈਣਾ।
ਸੰਗਰੂਰ ਤੋਂ। ਨਾ ਫਿਰ ਇਹ ਉਹ ਡਰਦੇ ਆ, ਨਹੀਂ ਆਉਂਦੇ ਮੈਦਾਨ 'ਚ ਅਜੇ।
ਹਲੇ ਨਾ ਅਸਲ ਸੈਟਿੰਗਾਂ ਸੂਟਿੰਗਾਂ ਕਰਕੇ ਆਉਣਗੇ ਬਈ।
ਹਾਂਜੀ
ਦੇਖੋ, ਹਲੇ ਇਹਨਾਂ ਦੀ ਆਸ ਮੇ ਅੰਦਰ ਖਾਤੇ ਸੈਟਿੰਗਾਂ ਸੂਟਿੰਗਾਂ ਹੋਣਗੀਆਂ, ਕਿਹੜੇ ਬੰਦੇ ਨੇ। ਹੁਣ ਜਿਵੇਂ ਬੜਾ ਰੌਲਾ ਪੈ ਰਿਹਾ ਕਿ ਮਲੂਕਾ ਸਾਹਿਬ ਦੀ ਨੂੰਹ ਚਲੀ ਗਈ ਬੀਜੇਪੀ 'ਚ, ਮੁੰਡਾ ਚਲਿਆ ਗਿਆ, ਹੈ ਤਾਂ ਸੈਟਿੰਗ ਨਾਲ ਹੀ ਗਿਆ।
ਹਾਂਜੀ
ਵੀ ਜੇ ਕੋਈ ਹੋਰ ਬੰਦਾ ਇੱਥੇ ਮੰਨ ਲਓ ਆ ਜਾਂਦਾ, ਸ਼ਾਇਦ ਉਹ ਉਨੀ ਨਾ ਮੰਨੇ, ਇਹਨਾਂ ਦੀ ਪਰਿਵਾਰਾਂ ਦੀ ਨੇੜਤਾ ਹੈਗੀ ਆ, ਉੱਤੋਂ ਕੁਛ ਹੋਰ ਹੈ। ਹੁਣ ਕਿਸਾਨਾਂ ਤੋਂ ਡਰਦਿਆਂ ਨੇ ਗੱਠਜੋੜ ਨਹੀਂ ਕੀਤਾ ਬੀਜੇਪੀ ਨਾਲ ਵੀ ਪਿੰਡਾਂ 'ਚ ਨਹੀਂ ਵੜਨ ਦੇਣਾ, ਅੰਦਰੋਂ ਇਕੱਠੇ ਨੇ, ਉੱਤੋਂ ਲੋਕ ਦਿਖਾਵਾ ਟੁੱਟੇ ਹੋਏ ਨੇ, ਆ ਵੋਟਾਂ ਤੋਂ ਮਗਰੋਂ ਹੋ ਜਾਣਗੇ। ਹੁਣ ਤੁਸੀਂ ਦੇਖੋਗੇ ਵੀ ਜਿੱਥੇ ਬੀਜੇਪੀ ਬੰਦਾ ਕਮਜ਼ੋਰ ਦੇਊ, ਜਿੱਥੇ ਅਕਾਲੀ ਦਲ ਬਾਦਲ ਦਾ ਬੰਦਾ ਮਜ਼ਬੂਤ ਹੋਊ, ਜਿੱਥੇ ਉਹਨਾਂ ਦਾ ਬੰਦਾ ਮਜ਼ਬੂਤ ਹੋਏ ਕਮਜ਼ੋਰ ਦੇ ਦੇਣਗੇ। ਆਉਣਗੇ ਤਾਂ ਸੈਟਿੰਗਾਂ ਨਾਲ ਹੀ ਹੈ। ਪਰ ਇਹ ਲੋਕਾਂ ਨੂੰ ਸਮਝਣ ਦੀ ਲੋੜ ਆ ਗੱਲ ਕਿ ਯਾਰ ਵੀ ਅਸਲ ਦੇ ਵਿੱਚ ਇਹ ਪਹਿਲਾਂ ਵੀ ਇਹ ਕੁਝ ਕਰਦੇ ਰਹੇ, ਕਦੇ ਗੱਠਜੋੜ ਟੁੱਟ ਗਿਆ। ਪਹਿਲਾਂ ਇਹੀ ਕਾਨੂੰਨ ਸੀ ਜਿਹੜੇ ਕਾਨੂੰਨਾਂ ਨੂੰ ਲੈ ਕੇ ਅੱਜ ਅਸੀਂ ਸ਼ੰਭੂ ਜਾਂ ਖਨੌਰੀ ਤੇ ਬੈਠੇ ਹਾਂ ਤੇ ਬੀਜੇਪੀ ਵਾਲੇ ਗੋਲੀਆਂ ਮਾਰ ਕੇ ਸਾਡੇ ਮੁੰਡੇ ਮਾਰ ਰਹੇ ਆ। ਇਹੀ ਕਾਲੇ ਕਾਨੂੰਨ 2020 ਦੇ ਵਿੱਚ ਬੀਬਾ ਹਰਸਿਮਰਤ ਨੇ ਵੀ, ਪ੍ਰਕਾਸ਼ ਸਿੰਘ ਨੇ ਵੀ, ਸੁਖਬੀਰ ਸਿੰਘ ਨੇ ਵੀ ਕਿਹਾ ਸੀ ਕਿ ਕਾਨੂੰਨ ਚੰਗੇ ਬਹੁਤ ਆ। ਪਤਾ ਲੱਗਾ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਕਹਿੰਦੇ ਕਾਨੂੰਨ ਮਾੜੇ ਆ, ਗੱਠਜੋੜ ਤੋੜਤਾ, ਅਸਤੀਫਾ ਦੇਤਾ। ਇਸ ਲਈ ਇਹ ਇੱਕ ਥੋੜੀ ਮੈਂ ਗੱਲ ਦਾ ਜਵਾਬ ਦੇਣ ਲੱਗਾ। ਤੁਸੀਂ ਕਿਹਾ ਕਿ ਦੂਜੀਆਂ ਪਾਰਟੀਆਂ ਦਾ ਵੀਰ ਮੇਰੇ, ਤੁਸੀਂ ਇਹ ਦੇਖੋ ਵੀ 13 ਐਮਪੀ ਜਿਹੜੇ ਜਾਣੇ ਆ, 14 ਚੰਡੀਗੜ੍ਹ ਨੂੰ ਲਾ ਕੇ, ਇਹਦਾ ਸਰਕਾਰ ਬਣਨ ਜਾਂ ਨਾ ਬਣਨ 'ਚ ਕੋਈ ਐਡਾ ਵੱਡਾ ਯੋਗਦਾਨ ਨਹੀਂ ਹੋਣਾ। ਜੇ ਕਿਸੇ ਨੂੰ ਬਹੁਮਤ ਮਿਲ ਜਾਂਦਾ, ਘੱਟੋ ਘੱਟ ਸਾਡੀ ਆਵਾਜ਼ ਤਾਂ ਉੱਥੇ ਬੁਲੰਦ ਹੋਵੇ ਨਾ। ਉੱਥੇ ਜਿਹੜੀ ਆਵਾਜ਼ ਸਾਡੀ ਬੁਲੰਦ ਹੁੰਦੀ ਹੈ ਸਾਡੇ ਹੱਕਾਂ ਲਈ, ਉਹ ਰਿਕਾਰਡ ਵੀ ਹੁੰਦੀ ਹੈ ਬਕਾਇਦਾ ਤੌਰ ਤੇ, ਉਹ UNO ਤੱਕ ਨੋਟਿਸ ਲਿਆ ਜਾਂਦਾ ਉਹਦਾ ਵੀ ਜੇ ਕੋਈ ਬੰਦਾ ਬੋਲਦਾ ਤਾਂ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਤੁਹਾਡੇ ਰਾਹੀਂ ਕਿ ਇਸ ਵਾਰੀ ਘੱਟੋ ਘੱਟ ਉਹ ਬੰਦੇ ਜ਼ਰੂਰ ਚੁਣ ਕੇ ਭੇਜੋ ਜਿਹੜੀ ਸਾਡੀ ਆਵਾਜ਼ ਠੋਕ ਕੇ ਰੱਖਣਾ ਪੰਜਾਬ ਦੀ, ਸਾਡੇ ਹੱਕਾਂ ਦੀ ਗੱਲ ਕਰਨ। ਜੋ ਲਗਾਤਾਰ ਕੇਂਦਰ ਸਾਡੇ ਸੂਬਿਆਂ ਦੇ ਹੱਕ ਮਾਰ ਰਿਹਾ, ਲਗਾਤਾਰ ਕੇਂਦਰੀਕਰਨ ਕੀਤਾ ਜਾ ਰਿਹਾ ਸਾਰੀਆਂ ਸ਼ਕਤੀਆਂ ਦਾ, ਉਹਦੇ ਲਈ ਘੱਟੋ ਘੱਟ ਸਾਡੇ ਬੰਦੇ ਉਹ ਚੁਣ ਕੇ ਜ਼ਰੂਰ ਭੇਜੋ ਜਿਹੜੇ ਉੱਥੇ ਇੱਕ ਠੋਕ ਕੇ ਗੱਲ ਰੱਖ ਸਕਣ।
ਪਰ ਮਾਨ ਸਾਹਿਬ ਕਹਿੰਦੇ ਵੀ ਹੋਰ ਮੈਂਬਰ ਵੀ ਉੱਥੇ ਸਾਥ ਨਹੀਂ ਦਿੰਦੇ ਇਹੋ ਜਿਹੀਆਂ ਗੱਲਾਂ ਦਾ, ਜੇ ਆਪਦੇ
ਦੱਸਿਆ ਮਾਨ ਸਾਹਿਬ ਨੇ ਵੀ ਸੁਖਬੀਰ ਸਿੰਘ ਤੇ ਬੀਬਾ ਹਰਸਿਮਰਤ ਕਿਵੇਂ ਉਦੋਂ ਪਤਲੀ ਗਲੀ ਲੰਘੇ ਆਪਣੇ ਸਪੀਕਰ ਸਾਹਿਬ ਵਾਲੀ ਮਤਲਬ ਕਿ ਬਾਰੀ ਰਾਹੀਂ।
ਉਹ ਤਾਂ ਪੰਜਾਬ ਦੇ ਨੇ
ਮੇਰਾ ਸਵਾਲ ਦੋਨਾਂ ਨੂੰ ਹੈ, ਅਗਰ ਮੰਨ ਲਓ ਆਪਦਾ ਸਮਰਥਨ ਤੇ ਕਿਸ ਸ਼ਰਤਾਂ ਤੇ ਦੋ?
ਇਹ ਪੰਜਾਬ ਦੇ ਲੋਕਾਂ ਨੂੰ ਪੁੱਛ ਕੇ ਫੈਸਲਾ ਕਰਾਂਗੇ। ਸਾਨੂੰ ਜਿਤਾਉਣ ਵਾਲੇ ਲੋਕ ਨੇ, ਅਸੀਂ ਕੁਛ ਨਹੀਂ ਆ, ਸਾਨੂੰ ਭੇਜਣ ਵਾਲੇ ਲੋਕ ਨੇ।
ਭਾਜੀ, ਇਹ ਗੱਲ ਤਾਂ
ਲੋਕ ਕੀ ਕਹਿੰਦੇ ਆ, ਲੋਕਾਂ ਮੁਤਾਬਕ ਫੈਸਲਾ ਲਿਆ ਜਾਣਾ ਚਾਹੀਦਾ।
ਲੋਕਾਂ ਨੇ ਤਾਂ ਕਹਿ ਹੀ ਦਿੱਤਾ,
ਕਹਿੰਦੇ ਬਹੁਤ ਨੇ ਵੀ ਅਸੀਂ ਲੋਕਾਂ ਨੂੰ ਪੁੱਛਾਂਗੇ।
ਲੋਕਾਂ ਨੇ ਤੁਹਾਨੂੰ ਨਹੀਂ ਲੱਖਾ ਜੀ, ਲੋਕਾਂ ਨੇ ਜਿਤਾ ਕੇ ਤਾਂ ਤੁਹਾਨੂੰ ਕਹਿ ਹੀ ਦਿੱਤਾ, ਤੁਹਾਨੂੰ ਤਾਂ ਫੈਸਲਾ ਦੇ ਦੇਣਗੇ ਉਹ ਜੇ ਤੁਹਾਡੇ 5 ਸੀਟਾਂ 10 ਸੀਟਾਂ।
ਨਹੀਂ ਅੱਗੇ ਅਸੀਂ ਤਾਂ ਇਹ ਕਹਿੰਦੇ ਆ, ਅੱਜ ਅਸੀਂ ਇਹ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਵੀ ਅਸੀਂ ਪੰਜਾਬ ਦੀ ਗੱਲ ਭਾਈ ਇੱਕ ਠੋਕ ਕੇ ਕਰਾਂਗੇ ਪਾਰਲੀਮੈਂਟ 'ਚ।
ਠੀਕ ਹੈ।
ਕੱਲ ਨੂੰ ਉੱਥੇ ਜਿਹੜੀ ਕੋਈ ਪੰਜਾਬ ਵਿਰੋਧੀ ਧਿਰ ਹੈ, ਸਾਡੇ ਵਰਗਾ ਬੰਦਾ ਉੱਥੇ ਜੁੜ ਜੇ ਜਾ ਕੇ, ਉਹ ਤਾਂ ਨਹੀਂ ਲੋਕ ਕਹਿਣਗੇ ਨਾ।
ਨਹੀਂ, ਕਹਿਣਗੇ ਨਹੀਂ। ਜੇ ਕਾਂਗਰਸ ਤੇ ਬੀਜੇਪੀ ਨੂੰ ਚਾਹੁੰਦੇ ਹੋਣਗੇ ਫਿਰ ਤੁਹਾਨੂੰ ਵੋਟਾਂ ਕਿਉਂ ਦੇਣਗੇ? ਜੇ ਤੁਹਾਨੂੰ ਜਿਤਾ ਤਾ ਤਾਂ ਲੋਕਾਂ ਨੇ ਤਾਂ ਕਹਿ ਹੀ ਦਿੱਤਾ ਕਿ ਤੁਸੀਂ ਹੁਣ ਅੱਗੇ ਦੇਖੋ ਕੀ ਕਰਨਾ, ਆਪਦੇ ਤਰੀਕੇ
ਮੈਨੂੰ ਦਿਓ।
ਲਓ ਜੀ,
ਗੱਲ ਕਿਵੇਂ ਕਰ।
ਜੇ ਇਹੋ ਜਿਹੀ ਸਥਿਤੀ ਹੋ ਗਈ, ਅਸੀਂ ਗੱਲ ਕਰਾਂਗੇ ਕਿ ਵਿਦੇਸ਼ੀ ਮਾਮਲਿਆਂ ਦੇ ਵਿੱਚ ਤੇ ਰੱਖਿਆ ਦੇ ਸੰਬੰਧ ਦੇ ਵਿੱਚ ਤੇ ਗ੍ਰਹਿ ਵਜ਼ਾਰਤ ਦੇ ਵਿੱਚ, ਸੋਸ਼ਲ ਵੈਲਫੇਅਰ ਦੇ ਵਿੱਚ, ਖੇਤੀਬਾੜੀ ਮਹਿਕਮੇ ਦੇ ਵਿੱਚ ਸਾਡੀ ਗੱਲ ਉੱਥੇ ਰੱਖੀ ਜਾਊਗੀ ਕਿ ਨਹੀਂ, ਤੇ ਜਿਹੜੀ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਕੈਬਨਿਟ ਬਣੂਗੀ ਉਹਦੇ ਵਿੱਚ ਸਾਨੂੰ ਪਾਇਆ ਜਾਊਗਾ ਕਿ ਨਹੀਂ ਪਾਇਆ ਜਾਊਗਾ, ਤੇ ਬਿਲਕੁਲ ਸ਼ਰਤ ਰੱਖ ਕੇ ਅਸੀਂ ਉਹਦੇ ਵਿੱਚ ਸ਼ਾਮਲ ਹੋ ਸਕਾਂਗੇ।